ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੀਰ ਸਿੰਘ KS portable ਦੇ ਮਕੈਨੀਕਲ ਵਰਕਸ ਬਟਰੁੱਖਾਂ ਤੋਂ। ਅੱਜ ਤੁਹਾਨੂੰ ਦਿਖਾਉਣਾ ਬਹੁਤ ਹੀ ਘੈਂਟ ਚੀਜ਼, ਇੰਨੀ ਘੈਂਟ ਚੀਜ਼ ਹੈ ਕਿ ਆਪਣੇ ਟਰੈਕਟਰ ਬਣਾਇਆ। ਆਪਾਂ ਟਰੈਕਟਰ ਸਾਰੇ ਬਣਾਉਂਦੇ ਆ, 3 ਸਾਲ ਤੋਂ 7 ਸਾਲ ਤੱਕ ਦੇ ਬੱਚਿਆਂ ਲਈ ਟਰੈਕਟਰ ਬਣਾਉਂਦੇ ਆ ਆਪਾਂ। ਉਸ ਤੋਂ ਵੱਡੇ ਆਪਾਂ ਬਣਾਉਂਦੇ ਆ 8 ਸਾਲ ਤੋਂ 12 13 ਸਾਲ ਤੱਕ ਦੇ ਬੱਚਿਆਂ ਲਈ ਟਰੈਕਟਰ। ਤੇ ਜਿਹੜਾ 8 ਸਾਲ ਤੋਂ 12 13 ਸਾਲ ਦੇ ਬੱਚਿਆਂ ਲਈ ਟਰੈਕਟਰ ਹੈ, ਉਹ ਬਹੁਤ ਹੀ ਘੈਂਟ ਬਣਾਤਾ ਆਪਾਂ ਨੇ ਇੱਕ ਨਿਊ ਹਾਲੈਂਡ 5620 4x4 double ਟਾਇਰਾਂ ਦੇ ਵਿੱਚ। ਹੋਰ ਵੀ ਅਪਡੇਟ ਕਰਤਾ ਥੋੜ੍ਹਾ ਜਿਹਾ ਉਹਨੂੰ, ਹੋਰ ਮੋਡੀਫਿਕੇਸ਼ਨ ਕਰਤੀ ਉਹਦੇ ਵਿੱਚ। ਦਿਖਾਉਣਾ ਤੁਹਾਨੂੰ ਕਿੱਦਾਂ ਦਾ ਇਹ ਟਰੈਕਟਰ ਹੈ। ਪਹਿਲਾਂ ਤਾਂ ਆਪਣੀ ਆਈਡੀ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ KS BHODAY ਨਾਮ ਤੇ ਆਈਡੀ ਹੈ, YouTube ਤੇ KS BHODAY ਨਾਮ ਤੇ ਆਪਣਾ ਚੈਨਲ ਬਣਿਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਈਡੀ ਨੂੰ ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖ ਕੇ ਕਮੈਂਟਾਂ ਦੇ ਵਿੱਚ ਰੇਟ ਨਾ ਪੁੱਛਿਓ, ਰੇਟ ਅਸੀਂ ਤੁਹਾਨੂੰ ਫੋਨ ਕਾਲ ਤੇ ਹੀ ਦੱਸਾਂਗੇ ਜੀ, ਕਿਉਂਕਿ ਸਾਡਾ ਜਿਹੜਾ ਸਮਾਨ ਆ ਇਹ ਕੁਝ ਦੁਕਾਨਾਂ ਤੇ ਵੀ ਮਾਲ ਜਾਂਦਾ, ਕਿਉਂਕਿ ਰੇਟ ਦਾ ਫਿਰ ਕੰਪਰੋਮਾਈਜ਼ ਹੋ ਜਾਂਦਾ। ਤੁਹਾਨੂੰ ਅਸੀਂ ਦੱਸਾਂਗੇ ਜਿੱਥੇ ਤੁਸੀਂ ਏਰੀਏ ਦੇ ਵਿੱਚ ਕਿਤੇ ਵੀ ਤੁਹਾਡੇ ਨੇੜੇ ਤੇੜੇ ਦੁਕਾਨ ਹੈ, ਤੁਹਾਨੂੰ ਉੱਥੋਂ ਦਾ ਕੰਟੈਕਟ ਨੰਬਰ ਦੇਵਾਂਗੇ, ਤੁਸੀਂ ਉੱਥੋਂ ਹੀ ਆਪਣੇ ਨੇੜਿਓਂ ਟਰੈਕਟਰ ਲੈ ਸਕਦੇ ਹੋ। ਤੇ ਵੀਰ ਜੀ, ਕਮੈਂਟਾਂ ਦੇ ਵਿੱਚ ਰੇਟ ਨਾ ਪੁੱਛਿਓ ਕਰੋ, ਤੁਸੀਂ ਪੁੱਛਦੇ ਵੀ ਹੋ ਅਸੀਂ ਤਾਂ ਵੀ ਤੁਹਾਨੂੰ ਕੰਟੈਕਟ ਨੰਬਰ ਹੀ ਦੱਸਦੇ ਹਾਂ। ਤੇ ਬੱਚੇ ਸਾਨੂੰ ਫੋਨ ਨਾ ਕਰਨ ਵੀਡੀਓ ਦੇਖ ਕੇ, ਬੱਚਿਆਂ ਦੇ ਪੇਰੈਂਟਸ ਹੀ ਫੋਨ ਕਰਨ। ਆਇਓ ਤੁਹਾਨੂੰ ਦਿਖਾਉਂਦੇ ਹਾਂ ਨਵੇਂ ਫੀਚਰ ਕੀ ਪਾਏ ਨੇ ਟਰੈਕਟਰ ਦੇ ਵਿੱਚ। ਇਹ 5620 ਜਿਹੜਾ ਨਿਊ ਹਾਲੈਂਡ ਤਿਆਰ ਕੀਤਾ TX, ਬਹੁਤ ਹੀ ਵਧੀਆ। ਇਹਦੇ ਘੋੜਾ ਬੈਂਪਰ ਲਾਇਆ ਵੱਡਾ, ਸਾਈਡ ਤੋਂ ਕਰਕੇ ਦਿਖਾਓ, ਤੇ ਬਹੁਤ ਹੀ ਸ਼ਾਨਦਾਰ, ਬਿਲਕੁਲ ਓਰੀਜਨਲ ਟਰੈਕਟਰ ਦਾ ਇਹ ਭੁਲੇਖਾ ਪਾਉਂਦਾ ਹੈ। ਤੇ 4x4 double tyre ਇਹਦੇ ਅੱਗੇ ਪਾਏ ਨੇ, ਡਬਲ ਟਾਇਰ ਹੀ ਪਿੱਛੇ ਪਾਏ ਨੇ ਆਪਾਂ ਨੇ। ਬਹੁਤ ਹੀ ਜ਼ਿਆਦਾ ਇਹ ਵਧੀਆ ਚੱਲਦਾ, ਮਤਲਬ ਜਿਹੜਾ ਸਿੰਗਲ ਟਾਇਰਾਂ ਵਾਲਾ ਟਰੈਕਟਰ ਹੈ ਉਹਦੇ ਨਾਲੋਂ ਵੀ ਵਧੀਆ ਚੱਲਦਾ ਇਹ ਟਰੈਕਟਰ। ਬੁੜਕਦਾ ਨਹੀਂ, ਬਹੁਤ ਘੱਟ ਬੁੜਕਦਾ, ਜੰਮ ਕੇ ਚੱਲਦਾ। ਬਹੁਤ ਹੀ ਬੱਚੇ ਖੁਸ਼ ਹੁੰਦੇ ਨੇ ਇਹਨੂੰ ਚਲਾ ਕੇ ਟਰੈਕਟਰ ਨੂੰ। ਇੱਥੇ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਬੱਚਿਆਂ ਨੂੰ ਸਿੰਗਲ ਟਾਇਰ ਵਾਲੇ ਟਰੈਕਟਰ ਨਾਲੋਂ ਵੱਧ ਇਸ ਟਰੈਕਟਰ ਨੂੰ ਪਸੰਦ ਕਰਦੇ ਨੇ। ਬਹੁਤ ਸੋਹਣਾ ਗਾ, ਇਹਦੇ ਸਲੈਂਸਰ ਵੀ ਲੱਗਿਆ, ਸਿੰਪਲ ਸਟੀਅਰਿੰਗ ਲੱਗਿਆ। ਜਿਹੜਾ ਚੈਨ ਵਾਲਾ ਜਾਂ ਆਪਾਂ ਇੱਕ ਉਹ ਟੱਕ ਵਾਲਾ ਡਿਜ਼ਾਈਨ ਵਾਲਾ ਸਟੀਅਰਿੰਗ ਲਾਉਂਦੇ ਸੀ, ਉਹਦੀ ਕੰਪਲੇਂਟ ਸੀ, ਉਹ ਬੱਚਿਆਂ ਦੇ ਹੱਥਾਂ ਦੇ ਵਿੱਚ ਚੁੱਭਦਾ ਸੀ, ਪਰ ਆਹ ਸਾਫ਼ ਸਟੀਅਰਿੰਗ, ਬਹੁਤ ਸੋਹਣਾ ਸਟੀਅਰਿੰਗ ਹੈ। ਐਦਾਂ ਦਾ ਸਟੀਅਰਿੰਗ ਦੀ ਤੁਸੀਂ ਮੰਗ ਕਰਿਆ ਕਰੋ, ਬਹੁਤ ਹੀ ਜ਼ਿਆਦਾ ਇਹ ਵਧੀਆ ਟਰੈਕਟਰ ਹੈ। ਇਹਦੇ ਵਿੱਚ ਆਪਾਂ ਨੇ ਇੱਕ ਨਵਾਂ ਫੀਚਰ ਲਾਤਾ ਜੀ, ਆਹ ਮਿਊਜ਼ਿਕ ਸਿਸਟਮ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਉਂਦੇ ਰਹਿੰਦੇ ਚੱਲਦਾ ਹੁੰਦਾ। ਇਹਦੇ ਨਾਲ ਹੁਣ ਇੱਕ ਆਪਾਂ ਲਾਈਟਾਂ ਚੱਲਦੀਆਂ ਕਰਤੀਆਂ, ਅੱਗੇ ਫਰੰਟ ਤੇ ਵੀ ਲਾਈਟਾਂ ਚੱਲਦੀਆਂ ਨੇ, ਮਗਰਾਟਾਂ ਦੇ ਵਿੱਚ ਵੀ। ਇਹ ਤੁਹਾਨੂੰ ਚਲਾ ਕੇ ਦਿਖਾਉਣੇ ਆ। ਇਹ ਇਸੇ ਬੈਟਰੀ ਦੇ ਨਾਲ ਅਟੈਚ ਕਰਿਆ ਹੋਇਆ ਸਾਰਾ ਸਿਸਟਮ, ਇੱਥੋਂ ਹੀ ਚਾਰਜ ਹੋ ਜਾਂਦਾ ਹੈ, ਕੋਈ ਐਕਸਟਰਾ ਅਲੱਗ ਤੋਂ ਕੁਛ ਵੀ ਚਾਰਜ ਕਰਨ ਦੀ ਲੋੜ ਨਹੀਂ ਹੈਗੀ। ਤੇ ਇਹਦੇ ਇੱਕ ਸੁੱਚ ਲਾਈ ਹੈ, ਇਹ ਤੁਹਾਨੂੰ ਦਿਖਾਉਣੇ ਆ ਜੀ ਕਿਸ ਤੋਂ ਇਹ ਕਿਵੇਂ ਚੱਲਦੀਆਂ ਨੇ। ਆ ਜਾਓ। ਤੇ ਆਹ ਆਪਾਂ ਨੇ ਇੱਕ ਸੁੱਚ ਲਾਤੀ ਇੱਥੇ, ਇਹ ਸੁੱਚ ਨੂੰ ਆਪਾਂ ਦੱਬਾਂਗੇ ਤਾਂ ਇਹ ਲਾਈਟਾਂ ਸਾਰੀਆਂ ਚੱਲ ਪੈਣਗੀਆਂ। ਇਹਦੇ ਵਿੱਚ ਬਹੁਤ ਸੋਹਣੀਆਂ ਫਰੰਟ ਤੇ ਜਿੱਦਾਂ ਟਰੈਕਟਰ ਦੇ ਵੱਡੇ ਦੇ ਚਿੱਟੀਆਂ ਲਾਈਟਾਂ ਲੱਗੀਆਂ ਹੁੰਦੀਆਂ ਸਿੰਗਲ। ਦੇਖੋ ਹੁਣ ਤਾਂ ਚਲੋ ਚਾਨਣ ਦਿਨ ਹੈ, ਦਿਨ ਕਰਕੇ ਨਹੀਂ ਪਤਾ ਲੱਗਦਾ, ਪਰ ਹਨੇਰੇ 'ਚ ਬਹੁਤ ਸੋਹਣੀਆਂ ਲੱਗਦੀਆਂ ਰਾਤ ਨੂੰ ਇਹ ਲਾਈਟਾਂ। ਇਹ ਲਾਈਟਾਂ ਫਰੰਟ ਵਾਲੀ ਚੱਲ ਪਈਆਂ ਜੀ। ਜਿਹੜੇ ਪਿੱਛੇ ਮਗਰਾਟਾਂ ਤੇ ਲਾਈਟਾਂ ਦਿਖਾਈਆਂ ਨੇ, ਇਹ ਰੰਗ ਬਰੰਗੀਆਂ ਲੱਗਦੀਆਂ ਨੇ ਰਾਤ ਨੂੰ, ਇਹ ਵੀ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਇਹਦੇ 'ਚ ਤਿੰਨ ਚਾਰ ਰੰਗਾਂ ਦੀਆਂ ਚੱਲਦੀਆਂ ਨੇ ਇਹ। ਇਸ ਤਰ੍ਹਾਂ ਹੀ ਬੈਕ ਸਾਈਡ ਵੀ ਇਹਦੇ ਲਾਈਟਾਂ ਲੱਗੀਆਂ ਹੋਈਆਂ ਨੇ। ਬਹੁਤ ਸ਼ਾਨਦਾਰ ਚੀਜ਼ ਬਣੀ ਹੋਈ ਹੈ ਬਾਈ ਜੀ। ਇਹਦੀ ਤੁਸੀਂ ਡਿਮਾਂਡ ਕਰੋਗੇ ਤੁਹਾਨੂੰ ਇਹ ਵੀ ਪੀਸ ਮਿਲੂਗਾ, ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ। ਡਿਲੀਵਰੀ ਚਾਰਜ ਅਲੱਗ ਲੱਗੂਗਾ।
ਸਾਨੂੰ ਕਾਲ ਕਰਕੇ ਤੇ ਸਾਡੇ ਨਾਲ ਸੰਪਰਕ ਕਰੋ। ਸਾਡਾ ਮੋਬਾਈਲ ਨੰਬਰ ਹੈ 9463127897। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਜਦੋਂ ਮਰਜ਼ੀ ਕਾਲ ਕਰੋ। ਇਸ ਤਰ੍ਹਾਂ ਦੀਆਂ ਵੀਡੀਓਆਂ ਨੇ ਜਿਹੜੀਆਂ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਬਹੁਤ ਹੀ ਘੈਂਟ ਚੀਜ਼ ਬਣੀ ਹੈ, ਤਾਂ ਕਿ ਹੋਰ ਲੋਕਾਂ ਨੂੰ ਵੱਧ ਤੋਂ ਵੱਧ ਪਤਾ ਲੱਗੇ ਇਹਨਾਂ ਚੀਜ਼ਾਂ ਬਾਰੇ। ਜਿਨ੍ਹਾਂ ਨੇ ਟਰੈਕਟਰ ਲੈਣਾ ਹੁੰਦਾ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਬਾਹਰੋਂ ਬਹੁਤ ਵੀਰਾਂ ਦੇ ਫੋਨ ਆਉਂਦੇ ਹੁੰਦੇ ਨੇ ਤੇ ਉਹ ਇੱਧਰ ਆਪਣੇ ਬੱਚਿਆਂ ਨੂੰ ਗਿਫਟ ਭੇਜਦੇ ਨੇ। ਜੇ ਗਿਫਟ ਦੇਣਾ ਵੀਰ ਜੀ, ਇਹੋ ਜਿਹੀ ਕੋਈ ਚੀਜ਼ ਗਿਫਟ ਦਿਆ ਕਰੋ, ਜਿਹੜੇ ਬੱਚੇ ਵਧੀਆ ਪੜ੍ਹਦੇ ਨੇ ਉਹਨਾਂ ਨੂੰ ਤੁਸੀਂ ਗਿਫਟ ਦੇ ਤੌਰ ਤੇ ਇਦਾਂ ਦੀ ਕੋਈ ਚੀਜ਼ ਦਿਓ, ਜਾਂ ਕੋਈ ਬਰਥਡੇ ਆ ਗਿਆ ਬੱਚੇ ਦਾ, ਬਰਥਡੇ ਤੇ ਇਸ ਤਰ੍ਹਾਂ ਦੀ ਕੋਈ ਚੀਜ਼ ਦਿਓ। ਬਹੁਤ ਹੀ ਘੈਂਟ ਸ਼ਾਨਦਾਰ ਚੀਜ਼ ਬਣੀ ਹੋਈ ਹੈ ਇਹ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਇਦਾਂ ਦੀ ਵੀਡੀਓਆਂ ਜਿਹੜੀਆਂ ਸਾਡੀਆਂ ਇਹ ਵੱਧ ਤੋਂ ਵੱਧ ਤੁਸੀਂ ਦੇਖਿਆ ਕਰੋ, ਪੇਜ ਨੂੰ ਫੋਲੋ ਕਰਿਆ ਕਰੋ ਜਰੂਰ। YouTube ਤੇ ਸਾਡੇ ਸਬਸਕ੍ਰਾਈਬਰ ਵੱਧ ਤੋਂ ਵੱਧ ਵਧਾਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਜੀ। ਸਤਿ ਸ੍ਰੀ ਅਕਾਲ ਜੀ।